ਯਰਮੀਆ ਦੀ ਕਿਤਾਬ, ਉਹਦਾ ਅਸੀਂ ਤਿੰਨ ਨੰਬਰ ਅਧਿਆਇ ਜਿਹੜਾ ਆ ਉਹ ਦੇਖਾਂਗੇ ਤੇ ਉਹਦੀ ਪੰਦਰਾਂ ਨੰਬਰ ਆਇਤ ਅਸੀਂ ਦੇਖਾਂਗੇ। ਯਰਮੀਆ ਤਿੰਨ ਤੇ ਉਹਦੀ ਪੰਦਰਾਂ ਆਇਤ ਕਹਿੰਦਾ, ਮੈਂ ਤੁਹਾਨੂੰ ਆਪਣੇ ਦਿਲ ਦੇ ਅਨੁਸਾਰ ਆਜੜੀ ਦਿਆਂਗਾ ਜਿਹੜੇ ਤੁਹਾਨੂੰ ਗਿਆਨ ਅਤੇ ਸਮਝ ਨਾਲ ਚਾਰਨਗੇ। ਹਾਲੇਲੂਇਆ। ਸੋ ਇਹ ਚੀਜ਼ ਅੱਜ ਦੇ ਵਚਨ ਦੇ ਵਿੱਚ ਮੈਂ ਕਿਉਂ ਐਡ ਕੀਤੀ ਹੈ? ਕਹਿੰਦਾ ਮੈਂ ਤੁਹਾਨੂੰ ਆਪਣੇ ਦਿਲ ਦੇ ਅਨੁਸਾਰ ਆਜੜੀ ਦਿਆਂਗਾ ਜਿਹੜੇ ਤੁਹਾਨੂੰ ਗਿਆਨ ਅਤੇ ਸਮਝ ਨਾਲ ਚਾਰਨਗੇ। ਪਰਮੇਸ਼ਵਰ ਤੁਹਾਨੂੰ ਉਹ ਚਰਵਾਹੇ ਬਖਸ਼ੇਗਾ, ਤੁਹਾਨੂੰ ਉਹ ਟੀਚਰਸ, ਉਹ ਲੀਡਰਸ, ਉਹ ਅਗਵਾਈ ਕਰਨ ਵਾਲੇ ਬਖਸ਼ੇਗਾ ਜਿਹੜੇ ਤੁਹਾਨੂੰ ਗਿਆਨ, ਗਿਆਨ ਕਿੱਥੋਂ ਆਉਂਦਾ? ਪਰਮੇਸ਼ਵਰ ਤੋਂ। ਸਮਝ ਕਿੱਥੋਂ ਆਉਂਦੀ? ਪਰਮੇਸ਼ਵਰ ਤੋਂ। ਜਿਹੜੇ ਤੁਹਾਨੂੰ ਗਿਆਨ ਅਤੇ ਸਮਝ ਨਾਲ ਚਾਰਨਗੇ, ਜਿਹੜੇ ਤੁਹਾਨੂੰ ਆਵਾਗੌਣ ਚੀਜ਼ਾਂ ਹੀ ਨਹੀਂ ਚਾਰਨਗੇ, ਜਿਹੜੇ ਤੁਹਾਡੀ ਰੂਹ ਨੂੰ ਨਾਸ਼ ਕਰਨ ਦੇ ਲਈ ਨਹੀਂ ਪਰ ਤੁਹਾਡੀ ਰੂਹ ਨੂੰ ਬਚਾਉਣ ਦੇ ਲਈ ਹੋਣਗੇ, ਤੁਹਾਨੂੰ ਸਮਝ ਦੇਣ ਦੇ ਲਈ ਹੋਣਗੇ। ਤੁਹਾਨੂੰ ਪਤਾ ਅੱਜ ਕੱਲ੍ਹ ਬਹੁਤ ਸਾਰੇ ਚਰਵਾਹੇ ਜਿਹੜੇ ਪਰਮੇਸ਼ਵਰ ਦੇ ਵੱਲੋਂ ਨਹੀਂ ਆ, ਉਹ ਲੋਕਾਂ ਨੂੰ ਗਿਆਨ ਦੀਆਂ ਗੱਲਾਂ ਸਿਖਾਉਂਦੇ ਹੀ ਨਹੀਂ। ਉਹ ਲੋਕਾਂ ਨੂੰ ਮੂਰਖਪੁਣੇ ਦੇ ਵਿੱਚ ਪਾ ਰਹੇ ਆ, ਉਹ ਲੋਕਾਂ ਨੂੰ ਮੌਤ ਵੱਲ ਨੂੰ ਲੈ ਕੇ ਜਾ ਰਹੇ ਆ, ਉਹ ਲੋਕਾਂ ਦੀ ਤਬਾਹੀ ਦਾ ਸਬੱਬ ਬਣ ਰਹੇ ਆ। ਪਰ ਵਚਨ ਸਾਨੂੰ ਕੀ ਕਹਿ ਰਿਹਾ? ਮੈਂ ਜਿਹੜੇ ਕਹਿੰਦਾ ਤੁਹਾਨੂੰ ਚਰਵਾਹੇ ਦਵਾਂਗਾ, ਉਹ ਤੁਹਾਨੂੰ ਗਿਆਨ ਤੇ ਸਮਝ ਨਾਲ ਚਾਰਨਗੇ। ਓਕੇ, ਕਈ ਵਾਰੀ ਕੀ ਹੁੰਦਾ ਆ, ਕੁਛ ਲੋਕੀ ਇਹੋ ਜਿਹੇ ਟੌਕਸਿਕ ਹੁੰਦੇ ਆ ਜਿਹੜੇ ਜਿਨ੍ਹਾਂ ਨੂੰ ਤੁਸੀਂ ਚਰਵਾਹੇ ਸਮਝਦੇ ਆ, ਜਿਨ੍ਹਾਂ ਨੂੰ ਤੁਸੀਂ ਨਬੀ ਸਮਝਦੇ ਆ, ਪਰ ਉਹ ਤੁਹਾਨੂੰ ਮਿਲਦੇ ਆ ਤੇ ਉਹ ਤੁਹਾਨੂੰ ਆਣ ਕੇ ਕਹਿੰਦੇ ਆ ਕਿ ਮੈਂ ਦੇਖਦਾ ਆ ਕਿ ਆਉਣ ਵਾਲੇ ਅੱਠ ਸਾਲ ਤੇਰੀ ਜ਼ਿੰਦਗੀ ਦੇ ਵਿੱਚ ਤਬਾਹੀ ਦੇ, ਆਉਣ ਵਾਲੇ ਅੱਠ ਸਾਲ ਤੇਰੀ ਜ਼ਿੰਦਗੀ ਦੇ ਵਿੱਚ ਬਰਬਾਦੀ ਦੇ ਸਾਲ ਆ। ਮੈਂ ਇਹੋ ਜਿਹੇ ਨਬੀਆਂ ਨੂੰ ਪਰਮੇਸ਼ਵਰ ਦੇ ਨਬੀ ਨਹੀਂ ਸਮਝਦੀ। ਸੱਚਮੁੱਚ ਉਹ ਵੈਰੀ ਦੇ ਠਹਿਰਾਏ ਹੋਏ ਲੋਕ ਆ। ਉਹ ਕਿਉਂ ਪਰਮੇਸ਼ਵਰ ਤੁਹਾਨੂੰ ਅੱਠ ਸਾਲਾਂ ਦੇ ਲਈ ਕਰਸ ਵਿੱਚ ਪਾਏਗਾ? ਅਗਰ ਉਹਨੇ ਨਾਸ਼ ਕਰਨਾ ਆ ਤੇ ਉਹ ਤੁਹਾਨੂੰ ਤੁਰੰਤ ਕਰ ਦੇਗਾ, ਜਾਂ ਤੁਹਾਨੂੰ ਪਰਮੇਸ਼ਵਰ ਦਾ ਜਨ ਅਗਰ ਕੋਈ ਇਹੋ ਜਿਹੀ ਖਬਰ ਸੁਣਾਏਗਾ ਵੀ ਤੇ ਉਹ ਤੁਹਾਨੂੰ ਆਣ ਕੇ ਕਹੇਗਾ ਕਿ ਪਰਮੇਸ਼ਵਰ ਚਾਹੁੰਦੇ ਆ ਕਿ ਤੂੰ ਸੁਧਰ ਜਾਵੇਂ, ਅਗਰ ਤੂੰ ਨਾ ਸੁਧਰਿਆ ਤਾਂ ਤੇਰੇ ਜ਼ਿੰਦਗੀ ਦੇ ਵਿੱਚ ਕਸ਼ਟ ਆ ਸਕਦਾ ਹੈ।
ਤੂੰ ਪਰਮੇਸ਼ਵਰ ਨੂੰ ਮੰਨਦਾ ਆ, ਤੂੰ ਪਰਮੇਸ਼ਵਰ ਦੇ ਪਿੱਛੇ ਚੱਲ ਰਿਹਾ ਆ, ਤੇ ਤੇਰੀ ਜ਼ਿੰਦਗੀ ਦੇ ਆਉਣ ਵਾਲੇ ਅੱਠ ਵਰੇ ਕਸ਼ਟਦਾਇਕ ਹੋਣਗੇ, ਤੂੰ ਦੁੱਖ ਵਿੱਚ ਹੋਏਗਾ, ਤੂੰ ਬਿਮਾਰੀ ਵਿੱਚ ਹੋਏਗਾ। ਮੈਂ ਇਸ ਗੱਲ ਨਾਲ ਐਗਰੀ ਨਹੀਂ ਕਰਦੀ, ਮੈਂ ਬਿਲਕੁਲ ਵੀ ਐਗਰੀ ਨਹੀਂ ਕਰਦੀ। ਮੈਂ ਐਗਰੀ ਕਰਦੀ ਹਾਂ ਪਰਮੇਸ਼ਵਰ ਦੇ ਵਚਨ ਦੇ ਨਾਲ। ਔਰ ਪਰਮੇਸ਼ਵਰ ਦਾ ਵਚਨ ਦੱਸਦਾ ਆ ਕਿ ਜਦੋਂ ਅਸੀਂ ਧਾਰਮਿਕਤਾ ਦੇ ਵਿੱਚ ਆਉਂਦੇ ਆ ਤੇ ਸਾਡੀ ਧਾਰਮਿਕਤਾ ਵੱਧਦੀ ਹੀ ਜਾਂਦੀ ਆ, ਔਰ ਜਦੋਂ ਅਸੀਂ ਧਾਰਮਿਕਤਾ ਵਿੱਚ ਆਉਂਦੇ ਤੇ ਅਸੀਂ ਬਣ ਜਾਂਦੇ ਧਰਮੀ, ਤੇ ਧਰਮੀ ਦੀਆਂ ਆਸ਼ੀਸ਼ਾਂ ਜਿਹੜੀਆਂ ਉਹ ਵੱਧਦੀਆਂ ਆ। ਧਰਮੀ ਉੱਤੇ ਬਿਪਤਾ ਆਉਂਦੀ ਆ ਪਰ ਯਹੋਵਾ ਉਹਨਾਂ ਚੋਂ ਕੱਢ ਲੈਂਦਾ ਆ। ਅੱਠ ਸਾਲ ਤੱਕ ਉਹ ਬਿਪਤਾ ਵਿੱਚ ਪਾਏਗਾ। ਉਹ ਲੋਕੀ ਇੱਕ ਬੁਰੀ ਖਬਰ ਲੈ ਕੇ ਆਏ। ਹੋ ਸਕਦਾ ਕਿ ਉਹ ਤੁਹਾਨੂੰ ਆਣ ਕੇ ਕਹਿਣ ਕਿ ਦੇਖੋ, ਇਹ ਬੜੀ ਪ੍ਰੈਕਟੀਕਲ ਗੱਲ ਆ ਜਿਹੜੀ ਮੈਂ ਤੁਹਾਡੇ ਨਾਲ ਸ਼ੇਅਰ ਕਰਨ ਲੱਗੀ ਆ। ਇੱਕ ਸਮਾਂ ਆਊਗਾ ਕਿ ਤੁਹਾਡੀ ਕਲੀਸਿਆ ਜਿਹੜੀ ਆ ਉਹ ਘਟ ਜੂਗੀ, ਪਰ ਫੇਰ ਵਧੂਗੀ। ਠੀਕ ਆ, ਮੰਨ ਲਿਆ, ਕਿਉਂਕਿ ਇਹਦੇ ਪਿੱਛੇ ਇੱਕ ਜਿਹੜੀ ਚੀਜ਼ ਆ ਉਹ ਆ ਗਈ ਕਿ ਵੱਧ ਜੂਗੀ। ਤੁਸੀਂ ਉਸ ਅੱਖਰ ਦਾ ਕਰਕੇ ਤੁਸੀਂ ਘਾਟੇ ਵਾਲਾ ਅੱਖਰ ਵੀ ਲੈ ਲਿਆ। ਜਾਂ ਤੁਹਾਡੀ ਫਾਈਨੈਂਸ ਘਟ ਜੂਗੀ, ਫੇਰ ਵੱਧ ਜੂਗੀ। ਜਾਂ ਤੇਰੀ ਫਾਈਨੈਂਸ ਜਿਹੜੀ ਆ ਤੂੰ ਦੇਖੀ, ਤੂੰ ਯਕੀਨ ਕਰੀ, ਤੈਨੂੰ ਪਤਾ ਲੱਗ ਜੂਗਾ ਕਿ ਮੈਂ ਪਰਮੇਸ਼ਵਰ ਦਾ ਦਾਸ ਆ, ਤੈਨੂੰ ਪਤਾ ਲੱਗ ਜੂਗਾ ਕਿ ਮੈਂ ਸੱਚ ਬੋਲਦਾ ਆ, ਜਾਂ ਤੇਰਾ ਨੁਕਸਾਨ ਹੋਣ ਵਾਲਾ ਹੀ, ਮੈਨੂੰ ਰੱਬ ਨੇ ਦੱਸਿਆ ਹੀ। ਜੇ ਤੂੰ ਪਰਮੇਸ਼ਵਰ ਦਾ ਦਾਸ ਆ, ਪ੍ਰਭੂ ਯਿਸੂ ਮਸੀਹ ਨੇ ਕਿਹਾ ਤੁਸੀਂ ਮੇਰੇ ਵਰਗੇ ਤੇ ਮੇਰੇ ਨਾਲੋਂ ਵੀ ਵੱਡੇ ਕੰਮ ਕਰੋਗੇ। ਤੂੰ ਐਡਾ ਹੀ ਰੱਬ ਦਾ ਦਾਸ ਆ ਤੇ ਤੂੰ ਉਸ ਕਸ਼ਟ ਨੂੰ ਰੋਕ, ਤੂੰ ਉਸ ਬਿਪਤਾ ਨੂੰ ਰੋਕ। ਪ੍ਰਭੂ ਯਿਸੂ ਮਸੀਹ ਨੇ ਤਾਂ ਤੂਫਾਨ ਥੰਮ ਦਿੱਤੇ, ਹੁਣ ਤੂੰ ਉੱਠ ਤੇ ਥੰਮ ਉਹਨਾਂ ਤੂਫਾਨਾਂ ਨੂੰ। ਮੈਂ ਮੰਨਦੀ ਆ ਕਿ ਬੁਰੀਆਂ ਖਬਰਾਂ ਵੀ ਪਰਮੇਸ਼ਵਰ ਦੇ ਵੱਲੋਂ ਵਾਰਨਿੰਗ ਦੇ ਤੌਰ ਤੇ ਭੇਜੀਆਂ ਜਾਂਦੀਆਂ, ਮੈਂ ਇਨਕਾਰ ਨਹੀਂ ਕਰਦੀ, ਪਰ ਮੈਂ ਇਸ ਇਹਨਾਂ ਗੱਲਾਂ ਦੇ ਨਾਲ ਨਾਲ ਇਸ ਗੱਲ ਤੇ ਵੀ ਈਮਾਨ ਕਰਦੀ ਆ ਕਿ ਅਗਰ ਤੁਸੀਂ ਸਹੀ ਚਾਲ ਚੱਲ ਰਹੇ ਆ, ਅਗਰ ਤੁਸੀਂ ਸਹੀ ਜੀਵਨ ਜੀ ਰਹੇ, ਅਗਰ ਤੁਸੀਂ ਪਰਮੇਸ਼ਵਰ ਵਿੱਚ ਹੋ, ਅਗਰ ਤੁਸੀਂ ਨਿਹਚਾ ਦੇ ਵਿੱਚ ਤਕੜੇ ਹੋ, ਤੁਹਾਡਾ ਈਮਾਨ ਪਰਮੇਸ਼ਵਰ ਦੇ ਉੱਤੇ ਮਜ਼ਬੂਤ ਆ, ਤਾਂ ਹੋ ਹੀ ਨਹੀਂ ਸਕਦਾ ਕਿ ਤੁਹਾਡੇ ਜੀਵਨ ਦੇ ਵਿੱਚ ਵਿਨਾਸ਼ ਹੋਵੇ। ਹੋ ਹੀ ਨਹੀਂ ਸਕਦਾ ਕਿ ਪਰਮੇਸ਼ਵਰ ਤੁਹਾਨੂੰ ਤਬਾਹੀ ਦੇ ਨਾਲ ਮਾਰੇ।
So don't run after the so called prophets. ਝੂਠੇ ਨਬੀਆਂ ਦੇ ਪਿੱਛੇ ਭੱਜਣਾ ਬੰਦ ਕਰੋ। ਉਹ ਇੱਕ ਇਹੋ ਜਿਹਾ ਸ਼ਬਦ ਲੈ ਕੇ ਆਉਂਦੇ ਆ ਜਿਹੜਾ ਤਬਾਹੀ ਦਾ ਆ, ਔਰ ਉਹ ਤੁਹਾਡੇ ਕੰਨਾਂ ਵਿੱਚ ਪਾ ਦਿੰਦੇ ਆ, ਔਰ ਤੁਸੀਂ ਕੰਨਾਂ ਦੇ ਰਾਹੀਂ ਉਸ ਸ਼ਬਦ ਨੂੰ ਆਪਣੇ ਮਨ ਵਿੱਚ ਲੈ ਲੈਂਦੇ ਆ। ਰੋਜ਼ ਤੁਸੀਂ ਉਹ ਉਹ ਸ਼ਬਦ ਨਹੀਂ, ਉਹ ਤਸਵੀਰ ਆ ਜਿਹਨੂੰ ਤੁਸੀਂ ਆਪਣੇ ਮਨ ਦੇ ਅੰਦਰ ਟੰਗ ਲਿਆ ਕਿ ਉਹ ਖੁਦਾ ਦਾ ਦਾਸ ਨੇ ਇਹ ਗੱਲ ਕਹੀ ਕਿ ਅੱਠ ਸਾਲ ਤੇਰਾ ਮਾੜਾ ਸਮਾਂ ਆ, ਅੱਠ ਸਾਲ ਤੇਰਾ ਮਾੜਾ ਸਮਾਂ। ਰੋਜ਼ ਤੁਸੀਂ ਦਿਨ ਗਿਣ ਰਹੇ ਆ, ਅੱਠ ਸਾਲ ਮੇਰਾ ਮਾੜਾ ਸਮਾਂ ਆ, ਅੱਠ ਸਾਲ ਪਤਾ ਨਹੀਂ ਕੀ ਹੋਣਾ। ਐਵਰੀ ਡੇ ਤੁਸੀਂ ਉਸ ਚੀਜ਼ ਨੂੰ ਬੋਲਣਾ ਸ਼ੁਰੂ ਕਰ ਦਿੱਤਾ, ਐਵਰੀ ਡੇ ਤੁਸੀਂ ਉਸ ਚੀਜ਼ ਨੂੰ ਸੋਚਣਾ ਸ਼ੁਰੂ ਕਰ ਦਿੱਤਾ, ਤਾਂ ਹੋਏਗਾ ਕੀ? ਜੋ ਤੁਸੀਂ ਬੋਲ ਰਹੇ ਹੋ, ਜੋ ਤੁਸੀਂ ਸੋਚ ਰਹੇ ਹੋ, ਉਹ ਇੱਕ ਗੰਦਾ ਬੀਜ, ਉਹ ਇੱਕ ਵੀਡ, ਉਹ ਤੁਹਾਡੇ ਅੰਦਰ, ਤੁਹਾਡੇ ਮਨ ਦੇ ਅੰਦਰ, ਤੁਹਾਡੇ ਦਿਮਾਗ ਦੇ ਅੰਦਰ ਇੱਕ ਗਲਤ ਚੀਜ਼ ਨੂੰ ਪਾ ਗਿਆ ਕਿ ਤੁਹਾਨੂੰ ਨਾਸ਼ ਕਰ ਦੇਵੇ। ਹੋ ਸਕਦਾ ਕਿ ਉਹ ਤੁਹਾਨੂੰ ਕਹਿ ਦੇਵੇ ਕਿ ਮੈਂ ਤੇਰੀ ਲਾਈਫ ਦੇ ਵਿੱਚ ਸਪਿਰਿਟ ਆਫ ਡੈਥ ਦੇਖ ਰਿਹਾ ਹਾਂ। ਅਗਰ ਉਹ ਸਪਿਰਿਟ ਆਫ ਡੈਥ ਨੂੰ ਕੈਨਸਲ ਨਹੀਂ ਕਰਦਾ, ਅਗਰ ਉਹਦੇ ਬਾਅਦ ਵਿੱਚ ਉਹ ਤੁਹਾਨੂੰ ਹੋਪ ਦੇ ਵਿੱਚ ਨਹੀਂ ਲੈ ਕੇ ਆਉਂਦਾ, ਤੇ ਉਹ ਪਰਮੇਸ਼ਵਰ ਦਾ ਜਨ ਨਹੀਂ ਆ। ਸਪਿਰਿਟ ਆਫ ਡੈਥ ਹੈਗਾ ਆ, ਸਪਿਰਿਟ ਆਫ ਡੈਥ ਵਰਕ ਕਰਦਾ ਆ, ਔਰ ਇਹ ਵਾਰਨਿੰਗ ਵੀ ਪਰਮੇਸ਼ਵਰ ਵੱਲੋਂ ਹੈਗੀ ਆ ਕਿ ਤੇਰੀ ਲਾਈਫ ਦੇ ਵਿੱਚ ਸਪਿਰਿਟ ਆਫ ਡੈਥ ਆ। ਬਟ ਕਿਹਦੇ ਲਈ? ਅਗਰ ਤੁਸੀਂ ਧਰਮੀ ਆ ਤਾਂ ਤੁਹਾਡੇ ਲਈ ਚੋਖਾ ਜੀਵਨ ਆ। ਅਗਰ ਤੁਸੀਂ ਧਰਮੀ ਆ ਤਾਂ ਤੁਹਾਡੇ ਬੱਚਿਆਂ ਦੇ ਲਈ ਵੀ ਚੋਖਾ ਜੀਵਨ ਆ। ਅਗਰ ਤੁਸੀਂ ਧਰਮੀ ਆ ਤਾਂ ਤੁਹਾਡੇ ਲਈ ਭਲਾਈਆਂ ਆ। ਤੂੰ ਕਹਿੰਦਾ ਅੱਧੇ ਦਿਨਾਂ ਵਿੱਚ ਹੀ ਵਾਪਸ ਨਹੀਂ ਮੁੜੇਗਾ। ਸੋ ਜ਼ਰੂਰੀ ਆ ਕਿ ਅਸੀਂ ਧਾਰਮਿਕਤਾ ਦੇ ਵਿੱਚ ਆਈਏ, ਜ਼ਰੂਰੀ ਆ ਕਿ ਅਸੀਂ ਇਹਨਾਂ ਚੀਜ਼ਾਂ ਨੂੰ ਸਮਝੀਏ ਚੰਗੇ ਤਰੀਕੇ ਨਾਲ, ਅਸੀਂ ਇਹਨਾਂ ਚੀਜ਼ਾਂ ਨੂੰ ਜਿਹੜਾ ਆ ਉਹ ਸਮਝਣਾ ਸ਼ੁਰੂ ਕਰੀਏ। ਤੁਸੀਂ ਦੇਖਿਓ, ਜਦੋਂ ਤੁਸੀਂ ਚੰਗੇ ਤਰੀਕੇ ਨਾਲ ਇਹਨਾਂ ਚੀਜ਼ਾਂ ਨੂੰ ਸਮਝੋਗੇ ਤਾਂ ਤੁਹਾਡੇ ਜੀਵਨ ਦੇ ਵਿੱਚ ਇਹ ਕੰਮ ਕਰਨਗੀਆਂ। ਡੀਅਰ ਪਾਸਟਰਸ, ਜਿੰਨੇ ਵੀ ਪਾਸਟਰਸ ਮੈਨੂੰ ਸੁਣ ਰਹੇ ਆ, ਮੈਂ ਉਹਨਾਂ ਨੂੰ ਜ਼ਰੂਰ ਕਹਿਣਾ ਚਾਹੂੰਗੀ ਕਿ ਠੀਕ ਆ, ਅਸੀਂ ਕਈ ਵਾਰੀ ਕੁਝ ਲੋਕਾਂ ਦੇ ਉੱਤੇ ਯਕੀਨ ਕਰ ਲੈਂਦੇ ਆ ਕਿ ਇਹ ਖੁਦਾ ਦੇ ਜਨ ਆ, ਕਿਉਂਕਿ ਕਈ ਵਾਰੀ ਉਹ ਇਹੋ ਜਿਹੀਆਂ ਗੱਲਾਂ ਕਰ ਦਿੰਦੇ ਆ ਜਿਹੜੀਆਂ ਸਾਨੂੰ ਪਤਾ ਨਹੀਂ ਹੁੰਦੀਆਂ, ਪਰ ਜਦੋਂ ਕਰਦੇ ਆ ਤੇ ਅਸੀਂ ਬੜੇ ਹੈਰਾਨ ਹੋ ਕੇ ਉਹਨਾਂ ਦੀਆਂ ਦੂਜੀਆਂ ਗੱਲਾਂ ਤੇ ਵੀ ਯਕੀਨ ਕਰ ਲੈਂਦੇ ਆ। ਇਹੀ ਵਜ੍ਹਾ ਬਣ ਜਾਂਦੀ ਸਾਡੇ ਨਾਸ਼ ਦੀ ਕਿ ਜਦੋਂ ਉਹ ਆਣ ਕੇ ਤੁਹਾਨੂੰ ਕਹਿ ਦਿੰਦੇ ਆ, ਹੁਣ ਤੇਰੀ ਕਲੀਸਿਆ ਜਿਹੜੀ ਆ ਨਾ ਉਹ ਖਤਮ ਹੋਣ ਵਾਲੀ, ਹੁਣ ਤੇਰੀ ਕਲੀਸਿਆ ਦੇ ਲੋਕ ਤੈਨੂੰ ਛੱਡ ਕੇ ਜਾਣ ਵਾਲੇ। ਤੁਸੀਂ ਸੋਚਦੇ ਇਹਨੇ ਤਾਂ ਮੇਰੀ ਆਹ ਛੁਪੀ ਹੋਈ ਗੱਲ ਮੈਨੂੰ ਦੱਸ ਦਿੱਤੀ, ਇਹ ਜ਼ਰੂਰ ਪਰਮੇਸ਼ਵਰ ਦਾ ਬੰਦਾ ਹੀ ਆ ਤੇ ਜ਼ਰੂਰ ਇਦਾਂ ਹੋਣ ਵਾਲਾ ਹੋਣਾ। ਤੇ ਉਹ ਰੋਜ਼ ਉਹ ਇੱਕ ਖੁਦਾ ਦਾ ਦਾਸ ਵੀ ਜਿਹੜਾ ਆ, ਕਈ ਵਾਰੀ ਕਹਿੰਦਾ ਉਹ ਵੀ ਫਸ ਜਾਂਦੇ ਜਿਹੜੇ ਪੱਕੇ ਨੇ ਈਮਾਨ ਦੇ। ਕਹਿੰਦਾ ਰਾਹ ਦੇ ਵਿੱਚ ਵਿਛੇ ਹੋਏ ਜਾਲ ਨੇ ਸ਼ੈਤਾਨ ਦੇ, ਉਹ ਵੀ ਫਸ ਜਾਂਦੇ ਜਿਹੜੇ ਪੱਕੇ ਨੇ ਈਮਾਨ ਦੇ। ਕਈ ਵਾਰੀ ਉਹ ਵੀ ਜਾਲ ਦੇ ਵਿੱਚ ਫਸ ਜਾਂਦੇ ਆ ਤੇ ਉਹ ਫਿਰ ਸੋਚਣਾ ਸ਼ੁਰੂ ਕਰ ਦਿੰਦੇ ਆ ਕਿ ਸਾਡੀ ਕਲੀਸਿਆ ਓਕੇ, ਉਹ ਨਾ ਖੁਦਾ ਦੇ ਦਾਸ ਆਏ ਸੀ ਨਾ ਆਪਣੀ ਵਾਈਫ ਨੂੰ, ਫਿਰ ਉਹ ਆਦਮੀ ਆਣ ਕੇ ਦੱਸਦਾ ਆ ਕਿ ਉਹ ਖੁਦਾ ਦਾ ਦਾਸ ਆਇਆ ਸੀ, ਉਹ ਕਹਿੰਦਾ ਸੀ ਹੁਣ ਤੁਹਾਡੀ ਕਲੀਸਿਆ ਜਿਹੜੀ ਉਹ ਘਟ ਜਾਣੀ ਹੈ, ਤੇ ਹੁਣ ਕਲੀਸਿਆ ਘਟ ਜਾਣੀ ਆ ਤੇ ਆਪਾਂ ਕੀ ਕਰਨਾ ਆ, ਤੇ ਚੱਲ ਕੋਈ ਗੱਲ ਨਹੀਂ, ਜੇ ਘਟ ਰਹੀ ਆ ਤੇ ਪਰੇਸ਼ਾਨ ਨਹੀਂ ਹੋਣਾ, ਕੋਈ ਗੱਲ ਨਹੀਂ, ਉਹਨੇ ਕਿਹਾ ਸੀ ਘਟ ਜਾਣੀ ਆ, ਪਰ ਫੇਰ ਇੱਕ ਸਮਾਂ ਆਏਗਾ। ਕਿੱਦਣ ਉਹ ਸਮਾਂ ਆਏਗਾ? ਘਟ ਜਾਣੀ ਦਾ ਤੇ ਹੁਣੇ ਹੀ ਆ, ਵੱਧ ਜਾਣੀ ਦਾ ਕਿੱਦਣ ਆ ਉਹ ਵੀ ਤਾਂ ਡੇਟ ਦੱਸੋ ਕਿ ਵਧਣੀ ਕਿੰਨੀ ਤਰੀਕ ਨੂੰ ਆ। ਅੱਗੇ ਤੈਨੂੰ ਘਟ ਜਾਣੀ ਦਾ ਮਹੀਨਾ ਪਤਾ ਲੱਗ ਗਿਆ ਕਿ ਇਸ ਮਹੀਨੇ ਘਟਣੀ ਆ, ਤੈਨੂੰ ਵੱਧ ਜਾਣੀ ਦਾ ਪਤਾ ਕਿਉਂ ਨਹੀਂ ਲੱਗਾ ਕਿ ਵਧਣੀ ਕਦੋਂ ਆ? ਤਾਂ ਪਲੀਜ਼ ਵੈਰੀ ਵੈਰੀ ਕੇਅਰਫੁਲ, ਬਹੁਤ ਜ਼ਿਆਦਾ ਸੁਚੇਤ ਹੋ ਜਾਓ। ਗਲਤ ਸ਼ਬਦਾਂ ਨੂੰ ਆਪਣੇ ਜੀਵਨ ਦੇ ਵਿੱਚ ਲੈਣਾ ਬੰਦ ਕਰ ਦਿਓ, ਗਲਤ ਗੱਲਾਂ ਨੂੰ ਬੋਲਣਾ ਬੰਦ ਕਰ ਦਿਓ, ਗਲਤ ਚੀਜ਼ਾਂ ਨੂੰ ਸੋਚਣਾ ਬੰਦ ਕਰ ਦਿਓ। ਮੈਂ ਕਹਿੰਦੀ ਤੁਸੀਂ ਪਰਮੇਸ਼ਵਰ ਦੇ ਲੋਕ ਆ, ਤੁਹਾਡੇ ਜੀਵਨ ਵਿੱਚ ਕੁਝ ਗਲਤ ਨਹੀਂ ਹੋਣਾ। ਬਿਪਤਾ ਆ ਸਕਦੀ ਆ, ਪਰ ਉਹ ਲੌਂਗ ਟਾਈਮ ਤੱਕ ਰਹਿ ਹੀ ਨਹੀਂ ਸਕਦੀ, ਬਿਲਕੁਲ ਉਹ ਰੋਂਗ ਟਾਈਮ ਤੱਕ ਰਹਿ ਹੀ ਨਹੀਂ ਸਕਦੀ। ਉਹ ਬਹੁਤ ਹੀ ਸ਼ਾਰਟ ਪੀਰੀਅਡ ਦੀ ਹੋ ਸਕਦੀ ਹੈ, ਔਰ ਉਹ ਇਸੇ ਲਈ ਹੋ ਸਕਦੀ ਹੈ ਕਿ ਉਹਦੇ ਨਾਲ ਕੋਈ ਭਲਾਈ ਆਈ ਹੋਵੇ। ਉਹ ਇਸੇ ਲਈ ਹੋ ਸਕਦੀ ਹੈ ਕਿ ਉਹ ਤੁਹਾਡੇ ਲਈ ਕੋਈ ਆਸ਼ੀਸ਼ ਲੈ ਕੇ ਆਈ ਹੋਵੇ। ਉਹ ਇਸ ਲਈ ਹੋ ਸਕਦੀ ਹੈ ਕਿ ਕੁਝ ਲੋਕਾਂ ਤੋਂ ਪ੍ਰਭੂ ਤੁਹਾਡਾ ਛੁਟਕਾਰਾ ਕਰਾਉਣਾ ਚਾਹੁੰਦੇ, ਉਹ ਲੋਕੀ ਜਿਹੜੇ ਤੁਹਾਨੂੰ ਧੋਖਾ ਦੇ ਰਹੇ ਆ, ਉਹ ਲੋਕੀ ਜਿਹੜੇ ਤੁਹਾਡੇ ਨਾਲ ਚੀਟ ਕਰ ਰਹੇ ਆ ਤੁਹਾਨੂੰ, ਉਹ ਲੋਕੀ ਜਿਹੜੇ ਤੁਹਾਡੇ ਲਈ ਠੀਕ ਨਹੀਂ ਆ, ਇਸ ਲਈ ਉਹ ਚੀਜ਼ ਹੋ ਸਕਦੀ, ਅਦਰਵਾਈਜ਼ ਨਹੀਂ। ਤੁਹਾਨੂੰ ਬਚਾਉਣ ਦੇ ਲਈ ਬਿਪਤਾ ਵੀ ਤੁਹਾਨੂੰ ਬਚਾਉਣ ਦੇ ਲਈ ਆਏਗੀ। ਅਗਰ ਸਮੁੰਦਰ ਦੇ ਵਿੱਚ ਤੂਫਾਨ ਆਇਆ ਹੈ ਨਾ, ਤੇ ਮੈਂ ਇਹ ਨਹੀਂ ਕਹਿੰਦੀ ਕਿ ਉਹ ਤੁਹਾਡੀ ਕਿਸ਼ਤੀ ਨੂੰ ਡੁਬੋਣ ਦੇ ਲਈ ਆਇਆ, ਮੈਂ ਕਹਿੰਦੀ ਆ ਕਿ ਛੇਤੀ ਤੁਹਾਡੀ ਕਿਸ਼ਤੀ ਕੰਢੇ ਤੇ ਪਹੁੰਚ ਜਾਵੇ। ਲਹਿਰਾਂ ਇਸ ਲਈ ਜ਼ੋਰ ਲਾ ਰਹੀਆਂ ਕਿ ਛੇਤੀ ਛੇਤੀ ਤੇਰੀ ਕਿਸ਼ਤੀ ਜਿਹੜੀ ਆ ਉਹ ਕੰਢੇ ਤੇ ਪਹੁੰਚ ਜਾਏ, ਕਿਉਂਕਿ ਪਰਮੇਸ਼ਵਰ ਤੇਰੇ ਟਾਈਮ ਨੂੰ ਸੇਵ ਕਰ ਰਿਹਾ ਹੈ। ਇਹ ਅਗਰ ਤੁਹਾਡਾ ਈਮਾਨ ਹੋਏਗਾ ਤਾਂ ਇਹ ਤੁਹਾਡੇ ਜੀਵਨ ਦੇ ਵਿੱਚ ਜ਼ਰੂਰ ਹੋ ਜਾਏਗਾ। ਸੋ ਝੂਠਿਆਂ ਨੂੰ ਸੁਣਨਾ ਬੰਦ ਕਰ ਦਿਓ ਪਲੀਜ਼, ਝੂਠੇ ਨਬੀਆਂ ਨੂੰ ਸੁਣਨਾ ਬੰਦ ਕਰ ਦਿਓ, ਉਹਨਾਂ ਦੇ ਪਿੱਛੇ ਭੱਜਣਾ ਬੰਦ ਕਰ ਦਿਓ। ਤੁਸੀਂ, ਤੁਹਾਡੇ ਕੋਲੇ ਅਧਿਕਾਰ ਆ, ਤੁਸੀਂ ਜਿੱਦਾਂ ਕਹੋਗੇ ਨਾ ਉਦਾਂ ਹੋਊਗਾ। ਖੁਦਾ ਦੇ ਇੱਕ ਦਾਸ ਹੋਏ ਔਰ ਉਹਨਾਂ ਨੇ ਕਿਹਾ ਕਿ ਮੈਂ, ਉਹ ਬਿਮਾਰ ਸੀਗੇ ਤੇ ਡਾਕਟਰਸ ਨੇ ਕਿਹਾ ਕਿ ਉਹ ਬਹੁਤ ਕ੍ਰਿਟੀਕਲ ਸਿਚੁਏਸ਼ਨ ਦੇ ਵਿੱਚ ਆ ਤੇ ਐਨੀ ਟਾਈਮ ਕੁਝ ਵੀ ਹੋ ਸਕਦਾ ਆ। ਪਰ ਉਸ ਖੁਦਾ ਦੇ ਦਾਸ ਨੇ ਕਿਹਾ, ਮੈਂ ਇੱਦਾਂ ਆਪਣੇ ਘਰ ਨੂੰ ਵਾਪਸ ਨਹੀਂ ਜਾਵਾਂਗਾ। ਆਪਣੇ ਘਰ ਨੂੰ ਮਤਲਬ ਕਿ ਜਿੱਥੋਂ ਮੇਰਾ ਆਤਮਾ ਆਇਆ, ਮੈਂ ਇੱਦਾਂ ਪਰਮੇਸ਼ਵਰ ਦੇ ਕੋਲ ਵਾਪਸ ਨਹੀਂ ਜਾਊਂਗਾ।
ਬਿਮਾਰੀ ਨਾਲ ਮੈਂ ਵਾਪਸ ਨਹੀਂ ਜਾਊਂਗਾ, ਮੈਂ ਮਹਿਮਾ ਦੇ ਨਾਲ ਵਾਪਸ ਜਾਊਂਗਾ। ਮੈਂ ਇਹਨਾਂ ਨਾੜੀਆਂ ਦੇ ਨਾਲੀਆਂ ਜਿਹੜੀਆਂ ਮੈਨੂੰ ਲੱਗੀਆਂ ਹੋਈਆਂ, ਮੈਂ ਇੱਦਾਂ ਨਹੀਂ ਜਾਊਂਗਾ। ਇਹ ਉਹਨੇ ਡਿਸੀਜਨ ਬਣਾਇਆ। ਤੇ ਜਦੋਂ ਉਹਨੇ ਇੱਦਾਂ ਕਹਿਣਾ ਸ਼ੁਰੂ ਕੀਤਾ ਕਿ ਮੈਂ ਇੱਦਾਂ ਨਹੀਂ ਜਾਊਂਗਾ, ਮੈਂ ਡਿਸਾਈਡ ਕਰੂੰਗਾ ਕਿ ਮੈਂ ਕਿੱਦਾਂ ਜਾਣਾ ਹੈ। ਔਰ ਜਦੋਂ ਉਹਨੇ ਡਿਸੀਜਨ ਬਣਾਇਆ, ਉਹਨੇ ਆਪਣਾ ਇੱਕ ਕਾਪੀ ਪੈਨ ਲਿਆ ਔਰ ਉਹਨੇ ਲਿਖਿਆ ਕਿ ਮੈਂ ਪਰਮੇਸ਼ਵਰ ਦੇ ਘਰ ਨੂੰ ਹੱਸਦਾ ਹੋਇਆ ਜਾਵਾਂਗਾ। ਮਤਲਬ ਵਾਪਸ ਜਦੋਂ ਇਸ ਸੰਸਾਰ ਤੋਂ ਜਿਸਮ ਨੂੰ ਛੱਡ ਕੇ ਜਾਣਾ, ਤਾਂ ਮੈਂ ਖਾਣਾ ਖਾ ਚੁੱਕਾ ਹੋਵਾਂਗਾ ਉਸ ਵੇਲੇ, ਮੈਂ ਆਪਣੀ ਵਾਈਫ ਨੂੰ ਆਪਣੇ ਕੋਲ ਬੁਲਾਵਾਂਗਾ, ਮੈਂ ਆਪਣੇ ਬੱਚਿਆਂ ਨੂੰ ਆਪਣੇ ਕੋਲ ਬੁਲਾਵਾਂਗਾ, ਮੈਂ ਪਰਮੇਸ਼ਵਰ ਦੀ ਦਿੱਤੀ ਹੋਈ ਆਸ਼ੀਸ਼ ਉਹਨਾਂ ਦੇ ਉੱਤੇ ਠਹਿਰਾਵਾਂਗਾ, ਮੈਂ ਉਹਨਾਂ ਦੇ ਉੱਤੇ ਆਸ਼ੀਸ਼ ਬੋਲਾਂਗਾ ਔਰ ਮੈਂ ਉਹਨਾਂ ਨੂੰ ਦੱਸ ਕੇ ਜਾਵਾਂਗਾ। ਮੈਂ ਬਿਨਾਂ ਦੱਸਿਆ ਨਹੀਂ ਜਾਵਾਂਗਾ, ਮੈਂ ਉਹਨਾਂ ਨੂੰ ਦੱਸ ਕੇ ਜਾਵਾਂਗਾ ਕਿ ਹੁਣ ਮੈਂ ਜਾ ਰਿਹਾ ਹਾਂ। ਔਰ ਉਹਨਾਂ ਦੀਆਂ ਟੈਸਟੀਮਨੀਜ਼ ਜਿਹੜੀਆਂ ਆ ਉਹ ਦੱਸਦੀਆਂ ਆ, ਉਹਨਾਂ ਦਾ ਉਹਨਾਂ ਦੀਆਂ ਲਿਖਤਾਂ ਦੱਸਦੀਆਂ ਆ ਕਿ ਵਾਕਿਆ ਹੀ ਉਹ ਹਸਪੀਟਲ ਦੇ ਵਿੱਚੋਂ ਡਿਸਚਾਰਜ ਹੋ ਗਏ, ਉਹ ਮਰੇ ਨਹੀਂ ਹਸਪੀਟਲ ਦੇ ਵਿੱਚ। ਔਰ ਬਹੁਤ ਸਾਲਾਂ ਤੱਕ ਫਿਰ ਉਹਨਾਂ ਨੇ ਬਾਅਦ ਵਿੱਚ ਵੀ ਸੇਵਕਾਈ ਕੀਤੀ, ਪਰ ਉਹ ਹਮੇਸ਼ਾ ਇੱਦਾਂ ਹੀ ਕਹਿੰਦੇ ਸੀ, ਮੈਂ ਸਹੀ ਤਰੀਕੇ ਨਾਲ ਜਾਵਾਂਗਾ, ਮੈਂ ਜੋ ਕੰਮ ਮੈਨੂੰ ਮਿਲਿਆ ਆ ਉਸ ਕੰਮ ਨੂੰ ਪੂਰਾ ਕੀਤੇ ਬਿਨਾਂ ਨਹੀਂ ਜਾਊਂਗਾ, ਮੈਂ ਕੰਮ ਨੂੰ ਪੂਰਾ ਕਰਕੇ ਜਾਊਂਗਾ, ਦੌੜ ਨੂੰ ਪੂਰੀ ਕਰਕੇ ਜਾਊਂਗਾ, ਮੈਂ ਹੱਸਦਾ ਹੋਇਆ ਜਾਵਾਂਗਾ, ਸ਼ਾਂਤੀ ਦੇ ਨਾਲ ਜਾਵਾਂਗਾ। ਔਰ ਦੱਸਦੇ ਆ ਕਿ ਜਦੋਂ ਉਹਨਾਂ ਦਾ ਐਂਡ ਟਾਈਮ ਆਇਆ ਤੇ ਉਹਨਾਂ ਨੇ ਸਵੇਰ ਨੂੰ ਬ੍ਰੇਕਫਾਸਟ ਕੀਤਾ, ਉਹਨਾਂ ਨੇ ਆਪਣੀ ਵਾਈਫ ਨੂੰ ਕੋਲ ਬੁਲਾਇਆ, ਉਹਨਾਂ ਨੇ ਆਪਣੇ ਬੇਟੇ ਨੂੰ ਕੋਲ ਬੁਲਾਇਆ ਔਰ ਉਹਨਾਂ ਨੇ ਕਿਹਾ ਕਿ ਹੁਣ ਮੇਰਾ ਸਮਾਂ ਆਣ ਪੁੱਜਿਆ ਆ ਤੇ ਹੁਣ ਮੈਂ ਚਲਿਆ ਜਾਵਾਂਗਾ ਆਪਣੇ ਘਰ ਨੂੰ ਵਾਪਸ, ਆਪਣੇ ਅਸਲੀ ਘਰ ਨੂੰ, ਆਪਣੇ ਪਿਤਾ ਦੇ ਘਰ ਨੂੰ ਹੁਣ ਮੈਂ ਵਾਪਸ ਜਾਵਾਂਗਾ। ਤੇ ਉਹਨਾਂ ਨੇ ਉਹਨਾਂ ਦੇ ਲਈ ਪ੍ਰਾਰਥਨਾ ਕੀਤੀ, ਉਹਨਾਂ ਨੇ ਆਸ਼ੀਸ਼ ਦੇ ਸ਼ਬਦ ਉਹਨਾਂ ਦੇ ਲਈ ਬੋਲੇ ਔਰ ਫਿਰ ਉਹ ਲੇਟ ਗਏ। ਤੇ ਬਸ ਉਹ ਸਰੀਰ ਦੇ ਇਹ ਜਿਹੜੇ ਕਾਸਟਿਊਮ ਆ, ਜਿਹੜੀ ਕਾਸਟਿਊਮ ਆਫ ਸਪਿਰਿਟ ਆ, ਜਿਹੜੀ ਸਾਡੀ ਬਾਡੀ ਆ, it's a costume. ਤਾਂ ਉਹਨਾਂ ਨੇ ਇਹ ਕਾਸਟਿਊਮ ਜਿਹੜਾ ਸੀ ਉਹਨਾਂ ਦੀ ਸਪਿਰਿਟ ਨੇ ਛੱਡ ਦਿੱਤਾ ਤੇ ਉਹ ਆਪਣੇ ਪਿਤਾ ਦੇ ਘਰ ਨੂੰ ਵਾਪਸ ਚਲੇ ਗਏ। ਮੈਂ ਤੁਹਾਨੂੰ ਕਹਿੰਦੀ, ਤੁਸੀਂ ਡਿਸਾਈਡ ਕਰੋ ਕਿ ਤੁਸੀਂ ਆਪਣੇ ਅਸਲੀ ਘਰ ਨੂੰ ਕਿੱਦਾਂ ਜਾਣਾ ਹੈ। ਤੁਸੀਂ ਡਿਸਾਈਡ ਕਰੋ ਕਿ ਮੈਂ ਨੱਬੇ ਸਾਲ ਤੱਕ ਜਦ ਨਹੀਂ ਹੋ ਜਾਂਦਾ, ਮੈਂ ਪਿਤਾ ਦੇ ਘਰ ਨੂੰ ਵਾਪਸ ਨਹੀਂ ਜਾਵਾਂਗਾ, ਮੈਂ ਇੰਨੇ ਸਾਲਾਂ ਤੱਕ ਜੀਵਾਂਗਾ ਔਰ ਮੈਂ ਖੁਸ਼ੀ-ਖੁਸ਼ੀ ਪਿਤਾ ਦੇ ਘਰ ਨੂੰ ਜਾਵਾਂਗਾ, ਮੈਂ ਮਹਿਮਾ ਕਰਦਾ ਹੋਇਆ ਪਿਤਾ ਦੇ ਘਰ ਨੂੰ ਜਾਵਾਂਗਾ, ਮੈਂ ਉਸ ਵੇਲੇ ਆਰਾਧਨਾ ਕਰ ਰਿਹਾ ਹੋਵਾਂਗਾ ਜਦ ਮੈਂ ਪਿਤਾ ਦੇ ਘਰ ਨੂੰ ਜਾਵਾਂਗਾ। ਮੈਂ ਮੈਂ ਪਿਤਾ ਦੇ ਘਰ ਨੂੰ ਜਾਣ ਤੋਂ ਪਹਿਲਾਂ ਮੇਰੇ ਕੋਲੇ ਸੁਨੇਹਾ ਹੋਊਗਾ ਪਿਤਾ ਦੇ ਘਰ ਨੂੰ ਜਾਣ ਦੇ ਲਈ, ਮੇਰੇ ਕੋਲੇ ਸਵਰਗਦੂਤ ਆਉਣਗੇ, ਉਹ ਮੈਨੂੰ ਦੱਸਣਗੇ ਕਿ ਹੁਣ ਤੇਰਾ ਟਾਈਮ ਆ ਚੁੱਕਿਆ ਆ। ਔਰ ਮੈਂ ਆਪਣੀ ਫੈਮਿਲੀ ਨੂੰ ਬੋਲ ਕੇ ਦੱਸਾਂਗਾ, ਮੈਂ ਆਪਣੀ ਫੈਮਿਲੀ ਦੇ ਉੱਤੇ ਆਸ਼ੀਸ਼ ਬੋਲੇ ਬਿਨਾਂ ਨਹੀਂ ਜਾਵਾਂਗਾ, ਮੈਂ ਆਪਣੀ ਫੈਮਿਲੀ ਨੂੰ ਦੱਸੇ ਬਿਨਾਂ, ਮਿਲੇ ਬਿਨਾਂ ਨਹੀਂ ਜਾਵਾਂਗਾ, ਮੈਂ ਇੱਕ ਸਹੀ ਆਤਮਿਕ ਵਸਤਰਾਂ ਨੂੰ ਪਹਿਨੇ ਬਿਨਾਂ ਪਿਤਾ ਦੇ ਘਰ ਨੂੰ ਵਾਪਸ ਨਹੀਂ ਜਾਵਾਂਗਾ। ਤੁਸੀਂ ਡਿਸਾਈਡ ਕਰ ਸਕਦੇ ਹੋ।
ਤੁਹਾਡੇ ਕੋਲੇ ਅਥਾਰਟੀਜ਼ ਆ। ਕਹਿੰਦਾ ਮੰਗੋ ਤੇ ਤੁਹਾਨੂੰ ਦਿੱਤਾ ਜਾਏਗਾ। ਤੁਸੀਂ ਮੰਗੋ ਕਿ ਮੈਂ ਇੱਦਾਂ ਜਾਣਾ ਆ, ਤੁਹਾਨੂੰ ਦਿੱਤਾ ਜਾਏਗਾ। ਤੁਸੀਂ ਮੰਗੋ ਕਿ ਤੁਸੀਂ ਕਿੰਨਾ ਚਿਰ ਜੀਣਾ ਹੈ, ਤੁਹਾਨੂੰ ਦਿੱਤਾ ਜਾਏਗਾ। ਤੁਸੀਂ ਮੰਗੋ ਕਿ ਤੁਹਾਨੂੰ ਆਜ਼ਾਦੀ ਚਾਹੀਦੀ ਹੈ, ਤੁਹਾਨੂੰ ਦਿੱਤੀ ਜਾਏਗੀ। ਤੁਸੀਂ ਮੰਗੋ ਤੁਹਾਨੂੰ ਆਤਮਿਕ ਗਿਆਨ ਚਾਹੀਦਾ ਹੈ, ਤੁਹਾਨੂੰ ਦਿੱਤਾ ਜਾਏਗਾ। ਤੁਸੀਂ ਮੰਗੋ ਸੁਪਰਨੈਚੁਰਲ ਪਾਵਰਸ ਨੂੰ, ਤੁਹਾਨੂੰ ਮਿਲੇਗਾ। ਡਿਵਾਈਨ ਵਿਜ਼ਡਮ ਨੂੰ ਮੰਗੋ, ਤੁਹਾਨੂੰ ਮਿਲੇਗੀ। ਮੰਗੋ ਤੇ ਸਹੀ, ਤੁਸੀਂ ਮੰਗੋ। ਅਸੀਂ ਭੱਜੇ ਫਿਰਦੇ ਹਾਂ ਦੂਜਿਆਂ ਦੇ ਪਿੱਛੇ ਕਿ ਆਪਣੀ ਬੰਦੂਕ ਦੇ ਨਾਲ ਆ ਮੇਰੇ ਸ਼ੈਤਾਨ ਨੂੰ ਮਾਰ ਦੇ। ਅਗਲਾ ਕਿਉਂ ਮਾਰੇ ਬਈ ਤੁਹਾਡੇ ਸ਼ੈਤਾਨ ਨੂੰ? ਤੁਹਾਡੇ ਵੈਰੀ ਨੂੰ ਉਹ ਕਿਉਂ ਮਾਰੇ? ਤੁਸੀਂ ਤੁਸੀਂ ਮਾਰੋ, ਤੁਸੀਂ ਉਹਨੂੰ ਕੱਢੋ। ਤਾਂ ਕੋਈ ਵੀ ਅਗਰ ਈਵਲ ਪਾਵਰ, ਕੋਈ ਸਿਕਨੈਸ ਤੁਹਾਡੀ ਬਾਡੀ ਦੇ ਵਿੱਚ ਕੰਮ ਕਰ ਰਹੀ ਆ, ਤਾਂ ਮੈਂ ਤੁਹਾਨੂੰ ਅੱਜ ਕਹਿਣਾ ਚਾਹੁੰਦੀ ਆ ਕਿ ਤੁਸੀਂ ਉਹਨੂੰ welcome ਨਾ ਕਰੋ। ਤੁਸੀਂ ਛੋਟੀਆਂ-ਛੋਟੀਆਂ ਚੀਜ਼ਾਂ ਨੂੰ ਜਦੋਂ welcome ਕਰਦੇ ਆ, ਉਹ ਹੀ ਵੱਡੀਆਂ ਹੋ ਜਾਂਦੀਆਂ ਆ। ਤੁਸੀਂ ਉਹਨਾਂ ਨੂੰ ਅੱਜ ਦੀ ਅੱਜ ਹੀ ਭਜਾਓ, ਉਹਨਾਂ ਨੂੰ ਅੱਜ ਦੀ ਅੱਜ ਹੀ ਇੱਥੋਂ ਜਿਹੜਾ ਆ, ਉਹਨਾਂ ਨੂੰ ਕਹੋ ਕਿ ਮੇਰੇ ਜਿਸਮ ਨੂੰ ਛੱਡੋ ਤੇ ਜਾਓ, ਤੁਹਾਡਾ ਕੋਈ ਰਾਈਟ ਨਹੀਂ ਹੈ ਇਸ ਜਿਸਮ ਦੇ ਉੱਤੇ। There is power in your words. ਤੁਹਾਡੇ ਸ਼ਬਦਾਂ ਦੇ ਵਿੱਚ ਤਾਕਤ ਹੈ। ਹਰ ਉਹ ਚੀਜ਼ ਜਿਹੜੀ ਤੁਹਾਨੂੰ ਤੁਹਾਡੇ ਜੀਵਨ ਵਿੱਚ ਪਸੰਦ ਨਹੀਂ ਆ, ਉਹਨੂੰ ਕਮਾਂਡ ਕਰੋ ਕਿ ਨਿਕਲ, ਉਹਨੂੰ ਨਿਕਲਣਾ ਪਊਗਾ। ਮੈਂ ਰਾਤੀ ਵੀ ਫਰਾਈਡੇ ਪ੍ਰੇਅਰ ਮੀਟਿੰਗ ਦੇ ਵਿੱਚ ਇੱਕ ਸਟੋਰੀ, ਸਮਿਥ ਵਿਗਲਸਵਰਥ ਪ੍ਰਭੂ ਦੇ ਖੁਦਾ ਦੇ ਬੜੇ ਸਮਰਥੀ ਦਾਸ ਹੋਏ ਆ, ਅਮੇਜ਼ਿੰਗ ਅਮੇਜ਼ਿੰਗ ਕੰਮ ਪਰਮੇਸ਼ਵਰ ਨੇ ਉਹਨਾਂ ਦੇ ਰਾਹੀਂ ਕੀਤੇ ਆ। ਔਰ ਮੈਂ ਉਹਨਾਂ ਦੀ ਇੱਕ ਗੱਲ ਸੁਣਾਈ ਸੀ ਤੇ ਮੇਰਾ ਦਿਲ ਕਰਦਾ ਕਿ ਮੈਂ ਤੁਹਾਡੇ ਨਾਲ ਵੀ ਸ਼ੇਅਰ ਕਰਾਂ। ਐਕਚੁਅਲੀ ਨਾ ਸਾਨੂੰ ਖੁਦਾ ਦੇ ਉਹ ਦਾਸ ਜਿਹੜੇ ਵਾਕਿਆ ਹੀ ਖੁਦਾ ਦੀ ਖਿਦਮਤ ਕਰਦੇ ਗਏ ਆ ਨਾ, ਜਿਨ੍ਹਾਂ ਨੇ ਬਹੁਤ ਵੱਡੇ ਕੰਮ ਕੀਤੇ, ਤੁਹਾਨੂੰ ਉਹਨਾਂ ਦੀਆਂ ਜੀਵਨੀਆਂ ਪੜ੍ਹਨ ਦੀ ਜ਼ਰੂਰਤ ਹੈ ਕਿ ਆਫਟਰ ਆਲ ਉਹਨਾਂ ਦੀ ਲਾਈਫ ਦੇ ਵਿੱਚ ਇਹੋ ਜਿਹਾ ਕੀ ਸੀ ਕਿ ਇੰਨੀਆਂ ਪਾਵਰਸ ਉਹਨਾਂ ਦੀ ਲਾਈਫ ਦੇ ਵਿੱਚ ਆਈਆਂ ਔਰ ਕਿੱਦਾਂ ਖੁਦਾ ਨੇ ਉਹਨਾਂ ਨੂੰ ਇਸ ਲੈਵਲ ਤੇ ਯੂਜ਼ ਕੀਤਾ। ਸਾਨੂੰ ਜ਼ਰੂਰੀ ਹੈ ਕਿ ਅਸੀਂ ਉਹਨਾਂ ਚੀਜ਼ਾਂ ਨੂੰ ਪੜ੍ਹੀਏ ਤੇ ਉਹਨਾਂ ਨੂੰ ਸੁਣੀਏ। ਤਾਂ ਇੱਕ ਵਾਰੀ ਸਮਿਥ ਵਿਗਲਸਵਰਥ ਜਿਹੜੇ ਆ ਉਹ ਬੱਸ ਸਟੈਂਡ ਤੇ ਖੜੇ ਸੀਗੇ ਤੇ ਉੱਥੇ ਇੱਕ ਲੇਡੀ ਵੀ ਸੀਗੀ ਤੇ ਉਹਨਾਂ ਨੇ ਉਹ ਦੇਖਿਆ ਕਿ ਉਸ ਲੇਡੀ ਦੇ ਨਾਲ ਇੱਕ ਡੌਗ ਆ, ਇੱਕ ਕੁੱਤਾ ਆ, ਤੇ ਉਹ ਉਹ ਲੇਡੀ ਜਿਹੜੀ ਨਾ ਕੁੱਤੇ ਨੂੰ ਕਹਿ ਰਹੀ ਸੀਗੀ ਕਿ ਜਾ ਚਲਿਆ ਜਾ, ਉਹਨੂੰ ਇਸ਼ਾਰਾ ਕਰ ਰਹੀ ਸੀ ਕਿ ਜਾ, ਤੇ ਉਹ ਕੁੱਤਾ ਜਾ ਨਹੀਂ ਰਿਹਾ ਸੀ, ਉਹ ਹੋਰ ਉਹਦੇ ਦੁਆਲੇ ਦੁਆਲੇ ਪੂਛ ਘੁਮਾਉਂਦਾ ਘੁੰਮੀ ਜਾ ਰਿਹਾ ਸੀਗਾ। ਉਹਨੇ ਫੇਰ ਉਹਨੂੰ ਕਿਹਾ ਕਿ ਜਾ ਟੌਮੀ, ਲੀਵ ਮੀ। ਉਹ ਨਹੀਂ ਗਿਆ, ਉਹ ਹੋਰ ਉਹਦੇ ਨਾਲ ਚਿਪਕੀ ਜਾ ਰਿਹਾ ਸੀਗਾ। ਔਰ ਜਦੋਂ ਬੱਸ ਦਾ ਟਾਈਮ ਹੋ ਗਿਆ ਆਉਣ ਦਾ, ਤਾਂ ਉਹਨੇ ਲੇਡੀ ਨੇ ਉਹਨੂੰ ਜ਼ੋਰ ਦੀ ਝਿੜਕਿਆ ਉਸ ਡੌਗ ਨੂੰ, ਉਹਦਾ ਨਾਮ ਲੈ ਕੇ ਜਾਂ ਜਿੱਦਾਂ ਵੀ ਉਹਨੂੰ ਝਿੜਕਿਆ ਤੇ ਉਹਨੂੰ ਕਿਹਾ ਨਿਕਲ ਜਾ ਇੱਥੋਂ, ਚੱਲ ਚਲਿਆ ਜਾ, ਛੱਡ ਕੇ ਜਾ। ਉਹ ਕੁੱਤਾ ਚਲਿਆ ਗਿਆ ਤੇ ਖੁਦਾ ਦੇ ਦਾਸ ਨੇ ਉੱਥੇ ਹੀ ਸ਼ਾਊਟ ਕੀਤਾ, ਉੱਥੇ ਹੀ ਉਹਨਾਂ ਨੇ ਕਿਹਾ ਇਹੀ ਵਰਤਾਓ ਅਗਰ ਸ਼ੈਤਾਨ ਦੇ ਨਾਲ ਕੀਤਾ ਜਾਏ ਤਾਂ ਉਹ ਵੀ ਜ਼ਰੂਰ ਚਲਿਆ ਜਾਊਗਾ। Did you understand what I'm trying to say?
ਅਸੀਂ ਕਈ ਵਾਰੀ ਬਹੁਤ ਨਾਰਮਲ ਤਰੀਕੇ ਦੇ ਨਾਲ ਲੈਂਦੇ ਆ ਇਹਨਾਂ ਚੀਜ਼ਾਂ ਨੂੰ। ਅਸੀਂ ਬਹੁਤ ਲਾਈਟ ਲੈਂਦੇ ਆ ਕਈ ਵਾਰੀ ਇਹਨਾਂ ਚੀਜ਼ਾਂ ਨੂੰ ਕਿ ਕੋਈ ਗੱਲ ਨਹੀਂ, ਦਸ ਰੁਪਏ ਗਵਾਚੇ ਤੇ ਕਿਹੜੀ ਗੱਲ ਹੈ, ਕੋਈ ਦਸ ਰੁਪਈਆਂ ਦੀ ਕਿਹੜੀ ਗੱਲ ਹੁੰਦੀ, ਕੋਈ ਨਹੀਂ ਮੇਰਾ ਪੁੱਤ, ਮੈਂ ਤੈਨੂੰ ਦਸ ਫੇਰ ਦੇ ਦੂੰ। ਦਸ ਕਿਹੜੇ ਬੂਟੇ ਨਾਲੋਂ ਤੋੜੇ ਸੀ? ਇੱਦਾਂ ਹੀ ਤਾਂ ਦਸ ਰੁਪਏ ਨਹੀਂ ਮਿਲ ਜਾਂਦੇ, ਇੱਦਾਂ ਹੀ ਤਾਂ ਦਸ ਨਹੀਂ ਬਣ ਜਾਂਦੇ। ਠੀਕ ਹੈ, ਤੇਰੇ ਕੋਲੇ ਹਜ਼ਾਰ ਰੁਪਈਆ ਜਾਂ ਸੌ ਗਵਾਚ ਗਿਆ, ਤੈਨੂੰ ਕੋਈ ਕੇਅਰ ਨਹੀਂ ਹੈ, ਤੂੰ ਬੋਦਰ ਨਹੀਂ ਕੀਤਾ, ਪਰ ਜਿੱਦਣ ਹਜ਼ਾਰ ਗੁੰਮ ਗਿਆ ਉਦਣ ਤਾਂ ਖਾ ਜਾਊਗੀ। ਕਈ ਵਾਰੀ ਅਸੀਂ ਛੋਟੀਆਂ-ਛੋਟੀਆਂ ਚੀਜ਼ਾਂ ਦੇ ਵਿੱਚ ਲਾਈਟ ਹੋ ਜਾਂਦੇ ਹਾਂ ਤੇ ਉਹਦੀ ਹਿੰਮਤ ਵੱਧਦੀ ਜਾਂਦੀ ਹੈ। ਤੁਸੀਂ ਵੇਖੋ ਕਿ ਡੌਗ ਆ, ਤੁਸੀਂ ਉਹਨੂੰ ਕਿਸੇ ਚੀਜ਼ ਤੋਂ ਨਹੀਂ ਰੋਕ ਰਹੇ। ਮਤਲਬ ਕਿ ਜਦੋਂ ਡੌਗਸ ਛੋਟੇ ਆ, ਅਗਰ ਉਹ ਜੁੱਤੀ ਨੂੰ ਵੱਢ ਟੁੱਕ ਰਹੇ ਆ, ਦੰਦੀਆਂ ਵੱਢਦੇ ਆ ਤੁਹਾਡੇ ਹੱਥਾਂ ਤੇ ਜਾਂ ਕੁਛ ਵੀ, ਤੁਸੀਂ ਉਹਨਾਂ ਨੂੰ ਨਹੀਂ ਝਿੜਕਿਆ, ਤੁਸੀਂ ਉਹਨਾਂ ਨੂੰ ਰੋਕਿਆ ਨਹੀਂ, ਤਾਂ ਉਹ ਤੁਹਾਡੀਆਂ ਵੱਡੀਆਂ ਵੱਡੀਆਂ ਚੀਜ਼ਾਂ ਦਾ ਨੁਕਸਾਨ ਕਰ ਦੇਣਗੇ। ਉਹ ਤੁਹਾਡੇ ਫਰਨੀਚਰ ਨੂੰ ਵੀ ਕੱਟਣਗੇ, ਸੋਫੇ ਪਾੜ ਦੇਣਗੇ ਤੁਹਾਡੇ ਉਹ। ਪਰ ਜਦੋਂ ਤੁਸੀਂ ਉਹਨੂੰ ਛੋਟੀ ਜਿਹੀ ਚੀਜ਼ ਤੋਂ ਉਹਨਾਂ ਨੂੰ ਝਿੜਕਦੇ ਆ, ਦੋ ਕੰਨਾਂ ਤੇ ਲਾਉਂਦੇ ਆ ਉਹਦੇ, ਤਾਂ ਉਹ ਉਸ ਚੀਜ਼ ਤੋਂ ਪਰੇ ਹੋ ਜਾਂਦੇ ਆ। ਔਰ ਵਾਪਸ ਤੁਸੀਂ ਫੜ ਕੇ ਵੀ ਉਹਨੂੰ ਕਹੋਗੇ ਨਾ ਇਹ ਖਾ, ਉਹ ਨਹੀਂ ਖਾਊਗਾ। ਮੈਨੂੰ ਪਤਾ ਹੈ ਕਿਉਂਕਿ ਸਾਡੇ ਘਰ ਦੇ ਵਿੱਚ ਦੋ ਪੈਟ ਆ, ਦੋ ਡੌਗਸ ਆ। ਜਦ ਛੋਟੇ ਸੀਗੇ ਸੌਕਸ ਚੱਕ ਕੇ ਭੱਜ ਜਾਣਾ, ਖੇਡਦੇ ਫਿਰਨਾ, ਧਨਪ੍ਰੀਤ ਦੇ ਟੌਇਜ਼ ਹੋਣੇ ਤੇ ਸਵੇਰ ਨੂੰ ਰੂੰ ਉੱਡਦਾ ਫਿਰਨਾ ਘਰ ਦੇ ਵਿੱਚ, ਤਾਂ ਜਿਹੜਾ ਟੌਏ ਬਾਹਰ ਰਹਿ ਜਾਣਾ ਉਹੀ ਉਹਨਾਂ ਨੇ ਦੋ ਤਿੰਨ ਵਾਰੀ ਉਹਨਾਂ ਦਾ ਨਾ ਤਬਲਾ ਵਜਾਇਆ। ਹੁਣ ਉਹ ਐਨ ਸਹੀ ਆ। ਤੁਸੀਂ ਉਹਨਾਂ ਦੇ ਮੂਹਰੇ ਵੀ ਰੱਖੋਗੇ ਨਾ ਚੀਜ਼ ਤੇ ਉਹਨਾਂ ਨੇ ਭੱਜ ਕੇ ਅੰਦਰ ਵੜ ਜਾਣਾ ਵੀ ਇਹਦਾ ਕਰਕੇ ਸਾਨੂੰ ਛਿੱਤਰ ਪੈਣੇ ਆ। ਕਦੀ ਨਹੀਂ ਉਹ ਕਰਦੇ। ਇਦਾਂ ਹੀ ਅਸੀਂ ਕਈ ਵਾਰੀ ਸ਼ਹਿ ਦਿੰਨੇ ਆ ਸ਼ੈਤਾਨ ਨੂੰ ਕਿ ਕੋਈ ਗੱਲ ਨਹੀਂ, ਜੇ ਕਹੀਏ ਕਿ ਇਹ ਤਾਂ ਟੈਡੀ ਬੀਅਰ ਵਾਧੂ ਹੀ ਪਿਆ ਸੀ, ਕਿਹੜਾ ਬੱਚਾ ਖੇਡਦਾ ਸੀ, ਕੋਈ ਗੱਲ ਨਹੀਂ ਪਾੜਤਾ ਤੇ ਫਿਰ ਕੀ ਹੋਇਆ। ਅੱਜ ਉਹਨੇ ਯੂਜ਼ਲੈਸ ਚੀਜ਼ ਜਿਹੜੀ ਆ ਉਹਨੂੰ ਖਰਾਬ ਕੀਤਾ, ਕੱਲ ਉਹ ਤੁਹਾਡੀ ਮੋਸਟ ਇੰਪੋਰਟੈਂਟ ਚੀਜ਼ ਨੂੰ ਵੀ ਖਰਾਬ ਕਰ ਸਕਦਾ ਹੈ। ਇਸ ਲਈ ਇੱਦਾਂ ਦੇ ਬਣੋ ਕਿ ਕੋਈ ਤੁਹਾਡੀ ਕਿਸੇ ਵੀ ਚੀਜ਼ ਨੂੰ, ਚਾਹੇ ਉਹ ਵਰਤਣ ਵਾਲੀ ਆ ਤੇ ਚਾਹੇ ਉਹ ਨਹੀਂ ਵਰਤਣ ਵਾਲੀ, ਕੋਈ ਚੀਜ਼ ਤੁਹਾਡਾ ਨੁਕਸਾਨ ਕਰ ਹੀ ਨਾ ਸਕੇ।